ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਗੁਰੂ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੋ ਆਪਾਂ ਅਮਰ ਇਤਿਹਾਸ ਵਾਚਦੇ ਆ ਰਹੇ ਹਾਂ, ਮਿਹਰ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਸੰਸਾਰ ਦੇ ਵਿੱਚ ਕਿੱਦਾਂ ਵਿਚਰਨਾ ਹੈ, ਕੀ ਕਰਨਾ ਹੈ, ਬੰਦਿਆ ਤੇਰਾ ਰੋਜ਼ਮਰਾ ਦੀ ਜ਼ਿੰਦਗੀ ਦਾ ਕਰਮ ਕੀ ਹੈ, ਸਤਿਗੁਰੂ ਪਾਤਸ਼ਾਹ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਨੇ। ਇੱਕ ਵਿਸ਼ੇਸ਼ਤਾ ਹੀ ਹੈ ਗੁਰੂ ਸਾਹਿਬ ਜੀ ਦੇ ਵਿੱਚ ਕਿ ਜਿੱਥੇ ਸਤਿਗੁਰੂ ਪਾਤਸ਼ਾਹ ਜਾਂਦੇ ਨੇ, ਜਿਹੜਾ ਕੋਈ ਅੱਗਿਓਂ ਕੰਮ ਕਰ ਰਿਹਾ ਉਹਦੇ ਕੰਮ ਰਾਹੀਂ ਸਮਝਾਉਣਾ, ਇਹ ਬਹੁਤ ਵੱਡੀ ਵਡਿਆਈ ਹੈ ਸਾਡੇ ਸਤਿਗੁਰਾਂ ਦੀ। ਕਿਤੇ ਖੇਤ ਦਾ ਕੋਈ ਕੰਮ ਕਰਨ ਲੱਗਦਾ ਹੈ, ਉਹਨੂੰ ਕਿਤੇ ਉਪਦੇਸ਼ ਦੇਣਾ ਹੈ, ਉਹਨੂੰ ਕਿਸੇ ਹੋਰ ਢੰਗ ਤਰੀਕੇ ਨਾਲ ਨਹੀਂ, ਕਿਸੇ ਹੋਰ ਸ਼ਬਦ ਨਾਲ ਨਹੀਂ। ਸਤਿਗੁਰੂ ਪਾਤਸ਼ਾਹ ਇੰਜ ਸਮਝਾਉਂਦੇ ਨੇ ਕਿ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਭਾਉ ਕਰਮ ਕਰ ਜੰਮਸੀ, ਸੇ ਕਰ ਭਾਗਠ ਦੇਖ, ਬਾਬਾ ਮਾਇਆ ਸਾਥ ਨਾ ਹੋਏ। ਇਉਂ ਸਤਿਗੁਰੂ ਪਾਤਸ਼ਾਹ ਜੀ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਨੇ। ਹੁਣ ਜਿਹੜਾ ਖੇਤ ਵਿੱਚ ਕੰਮ ਕਰ ਰਿਹਾ ਇਨਸਾਨ, ਜਦੋਂ ਉਹਦੇ ਕੰਮ ਦੀ ਉਦਾਹਰਨ ਦੇ ਕੇ ਪਾਤਸ਼ਾਹ ਜੀ ਸਮਝਾਉਂਦੇ ਨੇ ਨਾ, ਬੜਾ ਸੌਖੇ ਤਰੀਕੇ ਦੇ ਨਾਲ ਸਮਝ ਪੈ ਜਾਂਦਾ। ਹੁਣ ਪੰਜਵੀਂ ਜਮਾਤ ਦਾ ਵਿਦਿਆਰਥੀ ਹੋਵੇ ਤੇ ਪਲੱਸ ਟੂ ਦਾ ਉਹਨੂੰ ਸਵਾਲ ਕੀਤਾ ਜਾਵੇ, ਉਹ ਸਮਝ ਨਹੀਂ ਪੈਂਦਾ। ਉਹਨੂੰ ਸਮਝ ਕੀ ਪੈਣਾ, ਜਿਹੜੀ ਕਲਾਸ ਦਾ ਬੱਚਾ ਉਸੇ ਕਲਾਸ ਦਾ ਸਵਾਲ ਹੋਵੇ। ਐਦਾਂ ਸਤਿਗੁਰੂ ਪਾਤਸ਼ਾਹ ਜੀ ਜਦੋਂ ਖੇਤ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਨੂੰ ਸਮਝਾਉਂਦੇ ਨੇ ਨਾ, ਪਾਤਸ਼ਾਹ ਜੀ ਇੰਜ ਸਮਝਾਉਂਦੇ ਨੇ ਕਿ ਮਨ ਹਾਲੀ, ਬੰਦਿਆ ਆਪਣੇ ਮਨ ਨੂੰ ਹਾਲੀ ਬਣਾ ਲੈ। ਹਾਲੀ ਕਿਉਂ ਕਿਹਾ? ਕਿਉਂਕਿ ਹਾਲੀ ਜਿਹੜੇ ਸਾਧ ਸੰਗਤ ਪੁਰਾਣੇ ਜ਼ਮਾਨਿਆਂ ਵਿੱਚ ਜਦੋਂ ਬਲਦਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ, ਤੇ ਹਾਲੀ ਉਹ ਇਨਸਾਨ ਹੁੰਦਾ ਸੀ ਸਭ ਤੋਂ ਪਹਿਲਾਂ ਉੱਠ ਕੇ ਜਿਹੜਾ ਆਪਣੇ ਖੇਤ ਦੇ ਵਿੱਚ ਹਲ ਜੋਤ ਲੈਂਦਾ ਸੀ ਜਾ ਕੇ। ਜਦੋਂ ਤੱਕ ਸੂਰਜ ਚੜ੍ਹ ਜਾਣਾ, ਕਿੰਨਾ ਵਾਹਣ ਉਹਨੇ ਵਾਹ ਲੈਣਾ ਸੀ। ਉਦਮੀ ਇਨਸਾਨ ਦੀ ਉਦਾਹਰਣ ਦੇ ਦੇ ਕੇ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਬੰਦਿਆ ਆਪਣੇ ਮਨ ਨੂੰ ਹਾਲੀ ਵਰਗਾ ਬਣਾ ਲੈ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਸ਼ਰਮ ਕਹਿੰਦੇ ਨੇ ਮਿਹਨਤ ਨੂੰ, ਮਿਹਨਤ ਦਾ ਪਾਣੀ ਬਣਾ ਬੰਦਿਆ। ਸ਼ਰਮ ਪਾਣੀ ਤੇ ਆਪਣੇ ਤਨ ਨੂੰ ਕੀ ਬਣਾਉਣਾ ਜੀ? ਖੇਤ। ਪਾਤਸ਼ਾਹ ਕਹਿੰਦੇ ਆਪਣੇ ਤਨ ਨੂੰ ਖੇਤ ਬਣਾ ਲੈ।
ਜਦੋਂ ਤੂੰ ਆਪਣੇ ਮਨ ਨੂੰ ਹਾਲੀ ਬਣਾ ਲਿਆ, ਮਿਹਨਤ ਮੁਸ਼ੱਕਤ ਨੂੰ ਤੂੰ ਪਾਣੀ ਬਣਾ ਲਿਆ ਤੇ ਖੇਤ ਆਪਣੇ ਤਨ ਦਾ ਬਣਾ ਲਿਆ, ਫਿਰ ਕਹਿੰਦੇ ਭਾਉ ਕਰਮ ਕਰ ਜੰਮਸੀ, ਫਿਰ ਇਹਦੇ ਵਿੱਚੋਂ ਭਾਉ ਪ੍ਰੇਮ ਦੀ ਖੇਤੀ ਪੈਦਾ ਹੋਣੀ ਹੈ। ਇਹਦੇ ਵਿੱਚ ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ, ਫਿਰ ਤੇਰਾ ਘਰ ਕਿੱਦਾਂ ਭਾਗਾਂ ਵਾਲਾ ਬਣਦਾ। ਕਹਿੰਦੇ ਤੇਰਾ ਘਰ ਭਾਗਾਂ ਵਾਲਾ ਬਣ ਜਾਣਾ ਜਦੋਂ ਇਹ ਗੁਣ ਤੇਰੇ ਅੰਦਰ ਆ ਗਏ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਅਮਰ ਇਤਿਹਾਸ ਆਪਾਂ ਵਾਚਦੇ ਆ ਰਹੇ ਹਾਂ। ਇੱਕ ਜੋਤ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਜਾਮਿਆਂ ਦੇ ਵਿੱਚ ਜੋਤ ਇੱਕੋ ਹੀ ਹੈ। ਸਰੀਰ ਬਦਲਦੇ ਨੇ, ਜੋਤ ਇੱਕ ਹੈ, ਪ੍ਰਯੋਜਨ ਇੱਕ ਹੈ, ਨਿਸ਼ਾਨਾ ਇੱਕ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇਹ ਪੰਕਤੀ ਉਚਾਰਨ ਕਰਦੇ ਨੇ ਨਾ, ਤੇ ਸਾਧ ਸੰਗਤ ਜੀ ਇਹਦੇ ਉੱਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਹਿਰਾ ਦਿੰਦੇ ਨੇ। ਕਦੋਂ? ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦੋਂ ਪਾਤਸ਼ਾਹ ਜੀ ਤਖਤ ਕੇਸਗੜ੍ਹ ਸਾਹਿਬ ਦੇ ਵਿੱਚ ਜਦੋਂ ਅੰਮ੍ਰਿਤ ਛਕਾਇਆ, ਉਦੋਂ ਇਹੀ ਪੰਕਤੀਆਂ ਲਿਖ ਕੇ ਲਾਈਆਂ ਗਈਆਂ ਸਨ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਨਿਸ਼ਾਨਾ ਇੱਕੋ ਹੀ ਆ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਆਪਣੇ ਮਾਮਾ ਕਿਰਪਾਲ ਚੰਦ ਜੀ ਨੂੰ ਚਿੱਠੀ ਦੇ ਕੇ ਸ਼੍ਰੀਨਗਰ ਦਾ ਰਾਜਾ ਜੋ ਫਤਿਹ ਸ਼ਾਹ ਹੈ ਉਹਦੇ ਕੋਲ ਭੇਜਦੇ ਨੇ, ਤੇ ਫਤਿਹ ਸ਼ਾਹ ਦਾ ਜਿਹੜਾ ਸਾਧ ਸੰਗਤ ਜੀ ਪ੍ਰੇਮ ਹੈ ਨਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਮੇਦਨੀ ਪ੍ਰਕਾਸ਼ ਰਾਜਾ ਹੈ, ਨਾਹਨ ਰਿਆਸਤ ਦਾ ਰਾਜਾ ਜਿਹੜਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਨਾਲ ਸੰਬੰਧ ਬਣਾ ਰਹੇ ਨੇ ਉਹਨਾਂ ਦਾ। ਸੋ ਦੋਸਤਾਨਾ ਹੱਥ ਹੈ ਜਿਹੜਾ ਉਹ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਪਿਆਰ ਦੇ ਨਾਲ ਰਹੋ, ਬੈਰੀ ਬਣ ਕੇ ਨਾ ਰਹੋ, ਵੀਰ ਬਣ ਕੇ ਰਹੋ ਦੋਵੇਂ। ਇੱਥੇ ਸਮਝੌਤਾ ਕਰਵਾਉਂਦੇ ਨੇ ਉਹਨਾਂ ਦਾ। ਇੱਥੇ ਹੀ ਜਿਹੜਾ ਹੈ ਸਾਧ ਸੰਗਤ ਜੀ ਇਲਾਕੇ ਦੇ ਜਿਹੜੇ ਆਗੂ ਲੋਕ ਸਨ ਉਹ ਆਉਂਦੇ ਨੇ ਗੁਰੂ ਪਾਤਸ਼ਾਹ ਜੀ ਦੇ ਕੋਲ ਚੱਲ ਕੇ ਇੱਕ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੇ ਇਸ ਖੇਤਾਂ ਦੇ ਵਿੱਚ ਜੰਗਲ ਦੇ ਵਿੱਚ ਇੱਕ ਸ਼ੇਰ ਆ ਚੁੱਕਾ ਹੈ। ਪਾਤਸ਼ਾਹ ਜੀ ਉਹਨੇ ਕਈ ਜਾਨਾਂ ਲੈ ਲਈਆਂ ਨੇ, ਮਹਾਰਾਜ ਕਿਰਪਾ ਕਰੋ, ਤੁਸੀਂ ਸ਼ਿਕਾਰ ਕਰ ਲੈਂਦੇ ਹੋ ਸੁਣਿਆ ਸੀ।
ਤੁਸੀਂ ਸੱਚੇ ਪਾਤਸ਼ਾਹ ਉਹਦਾ ਡਰ ਹੈ ਜਿਹੜਾ ਉਹ ਦੂਰ ਕਰੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਪਾਂ ਕੱਲ੍ਹ ਨੂੰ ਚੱਲਾਂਗੇ। ਸਵੇਰ ਹੋਈ ਹੈ, ਪਾਤਸ਼ਾਹ ਜੀ ਨੇ ਜਿਹੜੇ ਸੂਰਮੇ ਸਿੰਘ ਸੀ ਤਿਆਰ ਕੀਤੇ, ਆਪ ਤਿਆਰ ਹੋਏ। ਫਤਿਹ ਸ਼ਾਹ ਰਾਜਾ ਜਿਹੜਾ ਉਹ ਤਿਆਰ ਹੋਇਆ, ਮੇਦਨੀ ਪ੍ਰਕਾਸ਼ ਰਾਜਾ ਜਿਹੜਾ ਤਿਆਰ ਹੋਇਆ, ਆਪੋ ਆਪਣੇ ਘੋੜਿਆਂ ਤੇ ਸਵਾਰ ਹੋਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਧਰ ਨੂੰ ਜਾ ਰਹੇ ਨੇ ਜਿੱਧਰ ਮੁਖੀ ਲੋਕ ਦੱਸ ਕੇ ਗਏ ਸੀ ਕਿ ਸ਼ੇਰ ਇੱਧਰ ਨੂੰ ਰਹਿੰਦਾ। ਹੁਣ ਸ਼ੇਰ ਦੀ ਦਹਾੜ ਹੈ ਨਾ ਜਦੋਂ ਸੁਣੀ, ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਰਾਜਾ ਪਿੱਛੇ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮੇਦਨੀ ਪ੍ਰਕਾਸ਼, ਫਤਿਹ ਸ਼ਾਹ, ਇੱਕ ਵਾਰੀ ਵੇਖ ਲਓ ਕਿਤੇ ਮਨ ਦੇ ਵਿੱਚ ਸੰਸਾ ਨਾ ਰਹਿ ਜੇ। ਗੁਰੂ ਸਾਨੂੰ ਜੇ ਇੱਕ ਵਾਰੀ ਕਹਿ ਦਿੰਦਾ ਸੀ ਸ਼ੇਰ ਦਾ ਸ਼ਿਕਾਰ ਕਰ ਲੈਣਾ ਸੀ, ਮਨ ਦੇ ਵਿੱਚ ਸ਼ੰਕਾ ਨਾ ਰਹਿ ਜੇ। ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਸਾਡੇ ਪੁਰਖਿਆਂ ਨੇ ਹਿਰਨਾਂ ਦਾ, ਮਿਰਗਾਂ ਦਾ ਸ਼ਿਕਾਰ ਤਾਂ ਕੀਤਾ ਹੈ। ਸੱਚੇ ਪਾਤਸ਼ਾਹ, ਸਾਡੇ ਘਰਾਣਿਆਂ ਦੇ ਵਿੱਚ ਜਾਂ ਸਾਡੇ ਪੁਰਖਿਆਂ ਨੇ ਇਹ ਨਹੀਂ ਕਿਤੇ ਕੀਤਾ ਕਿ ਕਿਤੇ ਸ਼ੇਰ ਦਾ ਸ਼ਿਕਾਰ ਕੀਤਾ ਹੋਵੇ, ਸਾਡੇ ਸੁਣਨ ਦੇ ਵਿੱਚ ਨਹੀਂ ਆਇਆ। ਸਗੋਂ ਅਸੀਂ ਤਾਂ ਤੁਹਾਨੂੰ ਵੀ ਕਹਿੰਦੇ ਆ ਸੱਚੇ ਪਾਤਸ਼ਾਹ ਪਿੱਛੇ ਆ ਜਾਓ, ਬੜਾ ਖੂਨਖਾਰ ਸ਼ੇਰ ਆ, ਪਿੱਛੇ ਆ ਜਾਓ ਤੁਸੀਂ। ਗੁਰੂ ਪਾਤਸ਼ਾਹ ਜੀ ਘੋੜੇ ਤੋਂ ਉਤਰੇ ਨੇ, ਆਪਣੀ ਸ਼ਮਸ਼ੀਰ ਤੇ ਇੱਕ ਢਾਲ ਲੈ ਕੇ ਅੱਗੇ ਹੁੰਦੇ ਨੇ ਤੇ ਫਤਿਹ ਸ਼ਾਹ ਰਾਜਾ ਤੇ ਸਾਧ ਸੰਗਤ ਜੀ ਮੇਦਨੀ ਪ੍ਰਕਾਸ਼ ਤੇ ਉਹਨਾਂ ਦੇ ਅਹਿਲਕਾਰ ਇਉਂ ਘੋੜਿਆਂ ਦੀਆਂ ਲਗਾਮਾਂ ਖਿੱਚ ਕੇ ਖੜਾਉਂਦੇ ਨੇ ਕਿ ਜੇ ਭੱਜਣ ਦੀ ਜ਼ਰੂਰਤ ਪਈ ਨਾ ਤੇ ਭੱਜ ਜਾਵਾਂਗੇ। ਗੁਰੂ ਪਾਤਸ਼ਾਹ ਜੀ ਘੋੜੇ ਤੋਂ ਉਤਰ ਕੇ ਜਾਂਦੇ ਨੇ, ਸ਼ੇਰ ਦੇ ਸਾਹਮਣੇ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਆ ਕੇ ਜਿਸ ਵੇਲੇ ਸ਼ੇਰ ਝਪਟ ਮਾਰਦਾ ਹੈ, ਗੁਰੂ ਪਾਤਸ਼ਾਹ ਜੀ ਬੀਰ ਰਸ ਦੇ ਵਿੱਚ ਆ ਕੇ ਤੇ ਬੀਰ ਰਸਨ ਆਸਣ ਦੇ ਉੱਤੇ ਜਿੱਦਾਂ ਬੈਠਦੇ ਨੇ, ਐਦਾਂ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਢਾਲ ਕੀਤੀ ਹੈ ਤੇ ਇੱਕ ਸ਼ੇਰ ਤੇ ਸਾਧ ਸੰਗਤ ਜੀ ਵਾਰ ਕੀਤਾ ਤੇ ਜਿਹੜਾ ਸ਼ੇਰ ਹੈ ਨਾ ਉਹ ਇੱਕ ਪਾਸੇ ਸੁੱਟ ਦਿੱਤਾ ਸਤਿਗੁਰੂ ਪਾਤਸ਼ਾਹ ਜੀ ਨੇ ਮਾਰ ਕੇ। ਇਹ ਕੌਤਕ ਵੇਖ ਕੇ ਮੇਦਨੀ ਪ੍ਰਕਾਸ਼, ਫਤਿਹ ਸ਼ਾਹ ਅਹਿਲਕਾਰ ਬੜੇ ਪ੍ਰਸੰਨ ਹੋਏ, ਸੱਚੇ ਪਾਤਸ਼ਾਹ ਇਹ ਬਹਾਦਰੀ ਸਾਡੇ ਪੁਰਖਿਆਂ ਦੇ ਵਿੱਚ ਨਹੀਂ ਸੀ, ਇਹ ਤਾਂ ਕਮਾਲ ਹੀ ਕਰ ਦਿੱਤੀ ਹੈ ਪਾਤਸ਼ਾਹ ਜੀ। ਇੰਨੇ ਪ੍ਰਸੰਨ ਹੋਏ ਕਿ ਹੋਰ ਜਿਹੜੀ ਸ਼ਰਧਾ ਸੀ ਨਾ ਹੋਰ ਵੱਧ ਗਈ ਦੇਖਣ ਵਾਲਿਆਂ ਦੀ। ਸਤਿਗੁਰੂ ਪਾਤਸ਼ਾਹ ਜੀ ਵਾਪਸ ਪਰਤੇ ਨੇ, ਕਹਿੰਦੇ ਨੇ ਇੱਥੇ ਹੀ ਸਢੌਰੇ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ। ਆਪਾਂ ਵਿਚਾਰ ਪਾਉਂਟਾ ਸਾਹਿਬ ਦੀ ਕਰ ਰਹੇ ਹਾਂ ਜੀ, ਚੇਤੇ ਰੱਖਿਓ ਨਾਲ ਨਾਲ। ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਭਾਗ ਲਾਏ ਨੇ ਜਮਨਾ ਦੇ ਕਿਨਾਰੇ, ਇੱਥੇ ਹੀ ਕਈ ਬਾਣੀਆਂ ਉਚਾਰਨ ਕੀਤੀਆਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਇੱਥੇ ਹੀ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ।
ਇੱਥੇ ਹੀ ਗ੍ਰੰਥਾਂ ਦਾ ਸੁਧਾਰ ਕੀਤਾ ਹੈ, ਇੱਥੇ ਹੀ ਕਵੀ ਜਨ ਨੇ ਜਿਹੜੇ ਬਵੰਜਾ ਕਵੀ ਚੱਲ ਕੇ ਆਉਂਦੇ ਨੇ, ਇੱਥੇ ਹੀ ਉਹ ਕਵਿਤਾ ਉਚਾਰਨ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਰਹਿੰਦੇ ਨੇ। ਤੇ ਪਾਤਸ਼ਾਹ ਜੀ ਇਹਨਾਂ ਕਵੀਆਂ ਦਾ ਰੱਜ ਕੇ ਸਤਿਕਾਰ ਕਰਦੇ ਨੇ, ਇੰਨਾ ਸਤਿਕਾਰ ਕਰਦੇ ਨੇ ਕਵੀਆਂ ਦਾ। ਇੱਕ ਹੰਸ ਰਾਜ ਕਵੀ ਹੋਇਆ, ਉਹਦੀ ਕਵਿਤਾ ਤੋਂ ਇੰਨੇ ਖੁਸ਼ ਹੋਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿ ਉਹਨੂੰ ਇੱਕ ਹਾਥੀ ਕਈ ਘੋੜਿਆਂ ਦੇ ਉੱਤੇ ਸਮਾਨ ਲੱਦ ਕੇ ਕਹਿੰਦੇ ਨੇ ਦੇ ਦਿੱਤਾ। ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ ਇੰਨਾ ਕੁਝ ਮੈਂ ਕਿਵੇਂ ਲੈ ਕੇ ਜਾਵਾਂਗਾ? ਸਤਿਗੁਰੂ ਪਾਤਸ਼ਾਹ ਕਹਿੰਦੇ ਇਹਦਾ ਵੀ ਪ੍ਰਬੰਧ ਕਰ ਦਿੰਦੇ ਆ। ਘੋੜਿਆਂ ਤੇ ਲਦਵਾ ਕੇ, ਖੱਚਰਾਂ ਦੇ ਉੱਤੇ ਸਮਾਨ ਲਦਵਾ ਕੇ, ਇਹਨੂੰ ਹਾਥੀ ਦੇ ਉੱਤੇ ਬਿਠਾ ਕੇ ਪਾਤਸ਼ਾਹ ਜੀ ਭੇਜਦੇ ਨੇ। ਕਹਿੰਦੇ ਨੇ ਭੀਮ ਚੰਦ ਦੀ ਸੈਨਾ ਕੁਝ ਆਉਂਦੀ ਹੈ, ਕੁਝ ਟੁਕੜੀ। ਉਹਨਾਂ ਨੇ ਵੇਖਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੁਝ ਕੁ ਸੈਨਿਕਾਂ ਦੇ ਨਾਲ ਆ ਰਹੇ ਨੇ, ਕਿਉਂ ਨਾ ਅਸੀਂ ਹਮਲਾ ਕਰ ਦਈਏ। ਤੇ ਉਸ ਵੇਲੇ ਹੰਸ ਰਾਜ ਕਵੀ ਨੇ ਹਾਥੀ ਦੇ ਉੱਤੇ ਖਲੋ ਕੇ ਆਖਿਆ ਕਿ ਹਮਲਾ ਨਾ ਕਰਿਓ, ਉਹ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਹੀਂ ਆ, ਮੈਂ ਤਾਂ ਉਹਨਾਂ ਦਾ ਨਿਮਾਣਾ ਜਿਹਾ ਸਿੱਖ ਹਾਂ ਇੱਕ। ਤੇ ਉਹ ਜਿਹੜੇ ਸਿਪਾਹੀ ਨੇ ਨਾ, ਉਹ ਵੇਖਦੇ ਨੇ ਵੀ ਕਹਿੰਦੇ ਇੰਨਾ ਲਾਓ ਲਸ਼ਕਰ, ਇੰਨਾ ਸਮਾਨ ਇਹ ਕਿੱਧਰ ਲੈ ਕੇ ਜਾਂਦੇ ਹੋ? ਇਹ ਕਹਿੰਦੇ ਮੇਰੀ ਕਵਿਤਾ ਤੋਂ ਖੁਸ਼ ਹੋ ਕੇ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਮੇਰੇ ਨੂੰ ਬਖਸ਼ਿਸ਼ ਕੀਤੀ ਆ, ਮੈਨੂੰ ਬਖਸ਼ਿਸ਼ ਕੀਤੀ ਆ, ਇਹ ਸਾਰਾ ਸਮਾਨ ਦਿੱਤਾ ਆ। ਉਸ ਵੇਲੇ ਸਢੌਰੇ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ, ਜਿਹਦਾ ਬਹੁਤ ਉੱਚ ਸਥਾਨ ਹੈ, ਸਢੌਰੇ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ, ਇਹ ਤਗੜਾ ਜਗੀਰਦਾਰ ਵੀ ਸੀ। ਆਪਣੀ ਜਗੀਰ ਦੀ ਰਾਖੀ ਕਰਨ ਵਾਸਤੇ ਇਹਨੇ ਮੁਸਲਮਾਨ ਪਠਾਨ ਆਪਣੇ ਜਿਹੜੇ ਮੁਰੀਦ ਸਨ, ਇਹ ਵੀ ਸਾਧ ਸੰਗਤ ਜੀ ਸੂਰਮੇ ਸੀ, ਇਹ ਰੱਖੇ ਹੋਏ ਸੀ ਆਪਣੀ ਜਗੀਰ ਨੂੰ ਸਾਂਭਣ ਵਾਸਤੇ ਤੇ ਰਾਖੀ ਕਰਨ ਵਾਸਤੇ ਰੱਖੇ ਹੋਏ ਸੀ। ਇਹਨੇ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਆਮਦ ਸੁਣੀ ਹੈ। ਅੱਜ ਪੀਰ ਬੁੱਧੂ ਸ਼ਾਹ ਚਾਹੁੰਦਾ ਹੈ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਾਂ। ਚੇਤੇ ਰੱਖਿਓ, ਅੱਜ ਦੂਜੀ ਵਾਰ ਦਰਸ਼ਨ ਕਰਨੇ ਨੇ ਪੀਰ ਬੁੱਧੂ ਸ਼ਾਹ ਨੇ। ਇੱਕ ਵਾਰੀ ਸੋ ਪੀਰ ਬੁੱਧੂ ਸ਼ਾਹ ਚੱਲਿਆ ਆਪਣੇ ਲਾਓ ਲਸ਼ਕਰ ਦੇ ਨਾਲ, ਆਪਣੇ ਸੂਰਮਿਆਂ ਦੇ ਨਾਲ, ਚੇਲਿਆਂ ਮੁਰੀਦਾਂ ਦੇ ਨਾਲ ਅੱਜ ਤੁਰਿਆ। ਸਢੌਰੇ ਤੋਂ ਤੁਰਿਆ, ਸਿੱਧਾ ਪਾਉਂਟਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਸਤਿਗੁਰੂ ਪਾਤਸ਼ਾਹ ਜਮਨਾ ਦੇ ਕਿਨਾਰੇ ਤੇ ਬਹਿੰਦੇ ਹੋਏ ਪਾਣੀ ਦੇ ਵੱਲ ਵੇਖ ਰਹੇ ਨੇ। ਇਤਨੇ ਨੂੰ ਪੀਰ ਬੁੱਧੂ ਸ਼ਾਹ ਦੀ ਆਮਦ ਹੋਈ ਹੈ। ਪੀਰ ਬੁੱਧੂ ਸ਼ਾਹ ਨੇ ਜਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਰੱਖ ਕੇ ਟੇਕ ਦਿੱਤਾ, ਮੱਥਾ ਟੇਕ ਦਿੱਤਾ ਤੇ ਦੋਵੇਂ ਹੱਥ ਜੋੜ ਲਏ।
ਤੇ ਚੇਤੇ ਰੱਖਿਓ, ਪੀਰ ਬੁੱਧੂ ਸ਼ਾਹ ਦੀ ਬਹੁਤ ਉਮਰ ਹੋ ਚੁੱਕੀ ਸੀ ਉਸ ਵੇਲੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਅਠਾਰਾਂ ਸਾਲ ਦੀ ਆਰਜ਼ੂ ਸੀ ਉਸ ਵੇਲੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦਾ ਪ੍ਰੇਮ ਵੇਖ ਕੇ, ਪਿਆਰ ਵੇਖ ਕੇ, ਉਹਦੇ ਵੱਲ ਅਸ਼ੀਰਵਾਦ ਦੇ ਕੇ ਨਿਹਾਲ ਨਿਹਾਲ ਆਖਿਆ। ਜਿਹੜੇ ਮੁਰੀਦ ਸਨ, ਉਹਨਾਂ ਨੇ ਕੁਝ ਸ਼ੰਕਾ ਵੀ ਮਨ ਦੇ ਵਿੱਚ ਪੈਦਾ ਕੀਤੀ ਕਿ ਐਡਾ ਵੱਡਾ ਪੀਰ ਹੋ ਕੇ ਇੱਕ ਸਾਧੂ ਦੇ, ਉਹ ਸਾਧੂ ਵੀ ਜਿਹੜਾ ਗ੍ਰਸਤੀ ਹੈ, ਉਹ ਵੀ ਉਮਰ ਦੇ ਵਿੱਚ ਅਠਾਰਾਂ ਉੱਨੀ ਕੁ ਸਾਲ ਦੀ ਉਮਰ ਹੈ ਜੀ ਦੀ, ਉਹ ਵੀ ਹੋਣਹਾਰ ਗੱਭਰੂ, ਇਸ ਕਰਕੇ ਨੌਜਵਾਨ ਗੁਰੂ ਉਹਦੇ ਚਰਨਾਂ ਤੇ ਆਪਣਾ ਸਿਰ ਰੱਖਿਆ। ਤੇ ਪੀਰ ਬੁੱਧੂ ਸ਼ਾਹ ਨਾਰਾਜ਼ ਨਹੀਂ ਹੋਏ, ਆਪਣੇ ਚੇਲਿਆਂ ਵੱਲ ਮੁਖ ਕਰਕੇ ਨਾ ਉਹਨਾਂ ਵੱਲ ਮੁਸਕਰਾ ਕੇ ਕਹਿਣ ਲੱਗੇ, ਇਹ ਜਿਹੜੀ ਸ਼ੰਕਾ ਜਿਹੜੀ ਕੀਤੀ ਹੈ ਨਾ, ਕਿਤੇ ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਧੂੜ ਆਪਣੇ ਅੱਖਾਂ ਤੇ ਮੱਥੇ ਨੂੰ ਲਾ ਕੇ ਵੇਖੋ ਨਾ, ਤੁਹਾਨੂੰ ਆਕਾਸ਼ ਦੇ ਵਿੱਚ ਚੌਦਾਂ ਦੇ ਚੌਦਾਂ ਤਬਕ ਨਜ਼ਰ ਆ ਜਾਣਗੇ। ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਚਰਨ ਧੂੜ ਤੁਹਾਡੇ ਮੱਥੇ ਨੂੰ ਲੱਗ ਜਾਵੇ ਨਾ, ਤੁਹਾਨੂੰ ਜ਼ਿੰਦਗੀ ਦੀ ਹਕੀਕਤ ਦਾ ਪਤਾ ਲੱਗ ਜਾਣਾ, ਤੁਹਾਡੀ ਜ਼ਿੰਦਗੀ ਪਿਆਰ ਦੇ ਨਾਲ ਭਰ ਜਾਣੀ ਹੈ। ਕਿਤੇ ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਚਰਨ ਧੂੜ ਆਪਣੇ ਮੱਥੇ ਨੂੰ ਲਾ ਲਵੋ। ਜਦੋਂ ਇਹ ਗੱਲ ਆਖੀ ਨਾ, ਜਿੰਨੇ ਮੁਰੀਦ ਸਨ ਝੁਕ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਪੀਰ ਬੁੱਧੂ ਸ਼ਾਹ ਜਦੋਂ ਮਿਲਿਆ, ਸਦਾ ਵਾਸਤੇ ਗੁਰੂ ਸਾਹਿਬ ਜੀ ਦਾ ਹੋ ਕੇ ਰਹਿ ਗਿਆ। ਆਪਾਂ ਇਹਦੀ ਵਿਚਾਰ ਹੌਲੀ ਹੌਲੀ ਅੱਗੇ ਕਰਦੇ ਜਾਵਾਂਗੇ, ਵਿਚਾਰਾਂਗੇ। ਪੀਰ ਬੁੱਧੂ ਸ਼ਾਹ ਨੇ ਕਿਉਂਕਿ ਆਪਣੇ ਵੀ ਸਾਹਿਬਜ਼ਾਦੇ ਵਾਰੇ ਨੇ ਜੀ, ਆਪਣੇ ਪੁੱਤਰ ਵਾਰੇ ਨੇ, ਆਪਣਾ ਚਾਰ ਸੌ ਦੇ ਕਰੀਬ ਮੁਰੀਦ ਵਾਰਿਆ ਪੀਰ ਬੁੱਧੂ ਸ਼ਾਹ ਨੇ। ਤੇ ਮੰਗਿਆ ਵੀ ਕੁਝ ਨਹੀਂ, ਲਿਆ ਕੀ ਹੈ? ਅੱਧੀ ਦਸਤਾਰ ਜਿਹੜਾ ਸਰੋਪੇ ਦੀ ਵਜੋਂ ਲਿਆ ਸੀ ਪੀਰ ਬੁੱਧੂ ਸ਼ਾਹ ਨੇ, ਇੱਕ ਕੰਘਾ ਜੋ ਗੁਰੂ ਸਾਹਿਬ ਜੀ ਆਪਣੇ ਕੇਸਾਂ ਦੇ ਵਿੱਚ ਰੱਖਦੇ ਸੀ ਤੇ ਵਾਹ ਰਹੇ ਸੀ, ਉਹਦੇ ਵਿੱਚ ਕੇਸ ਅੜੇ ਹੋਏ ਸੀ ਨਾ ਜਿਹੜੇ, ਉਹ ਕੰਘਾ ਕੇਸਾਂ ਸਮੇਤ ਲਿਆ ਸੀ ਪੀਰ ਬੁੱਧੂ ਸ਼ਾਹ ਨੇ ਔਰ ਆਪਣੀ ਝੋਲੀ ਵਿੱਚ ਪਵਾਇਆ ਸੀ ਪੀਰ ਬੁੱਧੂ ਸ਼ਾਹ ਨੇ। ਸੱਚੇ ਪਾਤਸ਼ਾਹ, ਬਾਕੀ ਤਾਂ ਚੀਜ਼ਾਂ ਨਾਸਵੰਤ ਨੇ, ਇਹ ਸਦਾ ਵਾਸਤੇ ਪਾਤਸ਼ਾਹ ਅਸੀਂ ਸੇਵਾ ਕਰਾਂਗੇ, ਅਸੀਂ ਨਿਸ਼ਾਨੀ ਵਜੋਂ ਰੱਖਾਂਗੇ, ਪਾਤਸ਼ਾਹੀ ਬਖਸ਼ਿਸ਼ਾਂ ਦੇ ਦਿਓ। ਸੋ ਆਓ ਇੱਥੇ ਹੀ ਰਾਮ ਰਾਏ ਜਿਹੜਾ ਦੇਹਰਾਦੂਨ ਦੀ ਧਰਤੀ ਤੇ ਰਹਿੰਦਾ ਸੀ, ਕਿਉਂਕਿ ਜ਼ਿੰਦਗੀ ਦੇ ਵਿੱਚ ਖਾਰ ਤਾਂ ਬੜੀ ਖਾਧੀ। ਗੁਰੂ ਸਾਹਿਬ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ ਆਸਾ ਦੀ ਵਾਰ ਪੜ੍ਹਦੇ ਹਾਂ ਅਸੀਂ। ਆਸਾ ਦੀ ਵਾਰ ਦੀ ਸਾਧ ਸੰਗਤ ਜੀ ਛੇਵਾਂ ਸ਼ਲੋਕ ਪੜ੍ਹਦੇ ਹਾਂ ਤੇ ਛੇਵੇਂ ਸ਼ਲੋਕ ਦੇ ਵਿੱਚ ਆਉਂਦਾ ਕਿ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਬੱਪੜੀ ਝੜ ਝੜ ਪਵੈ ਅੰਗਿਆਰ।
ਜਦੋਂ ਇਹਨਾਂ ਪੰਕਤੀਆਂ ਨੂੰ ਉਲਟ ਪੁਲਟ ਕਰ ਦਿੱਤਾ ਰਾਮ ਰਾਏ ਨੇ, ਬਦਲਾ ਦਿੱਤਾ, ਮਿੱਟੀ ਬੇਈਮਾਨ ਕੀ ਕਹਿ ਦਿੱਤਾ, ਗੁਰੂ ਸਾਹਿਬ ਜੀ ਨੇ ਮੂੰਹ ਨਹੀਂ ਲਾਇਆ, ਕਹਿ ਦਿੱਤਾ ਕਿ ਸਾਡੇ ਮੁਖ ਨਾ ਲੱਗੇ, ਮੂੰਹ ਨਾ ਲੱਗੇ, ਜਿੱਧਰੋਂ ਆਇਆ ਤੇ ਉਧਰ ਹੀ ਚਲਿਆ ਜਾਵੇ। ਇਹ ਰਾਮ ਰਾਏ ਔਰੰਗਜ਼ੇਬ ਦੇ ਕੋਲ ਆ ਕੇ ਫਿਰ ਇਹਨੇ ਆਖਿਆ ਕਿ ਮੈਂ ਤਾਂ ਆਪਣੇ ਗੁਰੂ ਪਿਤਾ ਤੋਂ ਵੀ ਆਕੀ ਹੋ ਕੇ ਬਹਿ ਗਿਆ ਹਾਂ। ਉਹ ਕਹਿੰਦੇ ਕੀ ਚਾਹੁੰਦਾ? ਮੈਨੂੰ ਇੱਕ ਸਥਾਨ ਬਣਾ ਕੇ ਦਿੱਤਾ ਜਾਵੇ ਜਿੱਥੇ ਮੈਂ ਆਪਣੀ ਜ਼ਿੰਦਗੀ ਦੇ ਕੁਝ ਦਿਨ ਬਸਰ ਕਰ ਸਕਾਂ। ਹੁਣ ਦੇਹਰਾਦੂਨ ਦੀ ਜ਼ਮੀਨ ਪਸੰਦ ਆਈ, ਇੱਥੇ ਔਰੰਗਜ਼ੇਬ ਨੇ ਇਹਨੂੰ ਇੱਕ ਸਾਧ ਸੰਗਤ ਜੀ ਡੇਰਾ ਬਣਾ ਕੇ ਦਿੱਤਾ, ਜਿਹੜਾ ਅੱਜ ਵੀ ਮੌਜੂਦ ਹੈ, ਲੱਖਾਂ ਦੀ ਜਾਗੀਰ ਜਿਹਦੇ ਨਾਲ ਲੱਗੀ ਹੋਈ ਆ। ਹੁਣ ਰਾਮ ਰਾਏ ਨੂੰ ਜਿਸ ਵੇਲੇ ਪਤਾ ਲੱਗਿਆ ਕਿ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਏ ਨੇ, ਮਿਲਣ ਦੀ ਇੱਛਾ ਕੀਤੀ, ਪਰ ਉਹਦੇ ਕੋਲ ਜਿਹੜੇ ਮਸੰਦ ਰਹਿਣ ਵਾਲੇ ਨੇ ਨਾ, ਉਹ ਕਦੇ ਵੀ ਨਹੀਂ ਚਾਹੁੰਦੇ ਕਿ ਰਾਮ ਰਾਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮਿਲਣ, ਕਿਉਂਕਿ ਬੜੇ ਕਰਪਟ ਹੋ ਚੁੱਕੇ ਸਨ ਮਸੰਦ ਨੇ ਜਿਹੜੇ, ਭਾਵੇਂ ਕਿ ਬਾਅਦ ਵਿੱਚ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਵੱਲੋਂ, ਪਰ ਚਾਹੁੰਦੇ ਨਹੀਂ ਕਿ ਰਾਮ ਰਾਏ ਮਿਲੇ, ਕਿਉਂਕਿ ਬਹੁਤਾ ਪ੍ਰੇਮ ਹੋਣ ਕਰਕੇ, ਤਾਂਘ ਹੋਣ ਕਰਕੇ ਰਾਮ ਰਾਏ ਨੇ ਮਸੰਦਾਂ ਦੇ ਉੱਤੋਂ ਦੀ ਹੋ ਕੇ ਇੱਕ ਚਿੱਠੀ ਲਿਖ ਦਿੱਤੀ। ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਰਾਮ ਰਾਏ ਦੇ ਰਿਸ਼ਤੇ ਵਜੋਂ ਚਾਚੇ ਲੱਗਦੇ ਸਨ ਤੇ ਭਤੀਜਾ ਸੀ ਰਾਮ ਰਾਏ। ਇਹਨਾਂ ਨੇ ਇੱਕ ਚਿੱਠੀ ਲਿਖੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ, ਪਾਤਸ਼ਾਹ ਕਿਰਪਾ ਕਰੋ, ਬਚਪਨ ਦੇ ਵਿੱਚ, ਜਵਾਨੀ ਦੇ ਵਿੱਚ ਬਹੁਤ ਸਾਰੀਆਂ ਉਕਾਈਆਂ ਹੋਈਆਂ। ਸਾਹਿਬ ਸਤਿਗੁਰੂ ਪਾਤਸ਼ਾਹ ਜੀ, ਮੈਂ ਕੋਈ ਧੀਰ ਮੱਲ ਨਹੀਂ ਆ, ਉਹਨਾਂ ਦੇ ਆਖੇ ਲਾ ਕੇ ਮੈਂ ਬਹੁਤ ਅਪਮਾਨ ਦੇ ਸ਼ਬਦ ਬੋਲੇ। ਮੈਂ ਸਿੱਖੀ ਚੜ੍ਹਦੀ ਕਲਾ ਦੇ ਵਿੱਚ ਜਦੋਂ ਜਾ ਰਹੀ ਸੀ, ਮੈਂ ਰੁਕਾਵਟਾਂ ਪੈਦਾ ਕੀਤੀਆਂ। ਪਾਤਸ਼ਾਹ, ਮੈਂ ਸੱਤਵੇਂ ਪਾਤਸ਼ਾਹ ਜੀ ਦਾ ਬਚਨ ਨਹੀਂ ਮੰਨਿਆ, ਪਰ ਪਾਤਸ਼ਾਹ ਇਹ ਸਾਰੀਆਂ ਭੁੱਲਾਂ ਮੈਂ ਬਖਸ਼ਾਉਣਾ ਚਾਹੁੰਦਾ ਵਾਂ, ਕਿਰਪਾ ਕਰ ਦਿਓ, ਬਖਸ਼ ਦਿਓ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਿਸ ਵੇਲੇ ਚਿੱਠੀ ਮਿਲੀ ਤੇ ਪਾਤਸ਼ਾਹ ਜੀ ਨੇ ਚਿੱਠੀ ਪੜ੍ਹੀ, ਸਾਰਾ ਕੁਝ ਲਿਖਿਆ, ਜਦੋਂ ਪੜ੍ਹਿਆ ਸਤਿਗੁਰੂ ਪਾਤਸ਼ਾਹ ਜੀ ਖੁਸ਼ ਹੋ ਗਏ ਚਿੱਠੀ ਵੇਖ ਕੇ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਜੇ ਸਾਡੇ ਕੋਲ ਮਿਲਣਾ ਚਾਹੁੰਦਾ ਹੈ, ਸਾਡੀ ਉਮਰ ਤੋਂ ਵਡੇਰੀ ਉਮਰ ਹੈ ਉਹਨਾਂ ਦੀ, ਅਸੀਂ ਮਿਲਣ ਵਾਸਤੇ ਤਿਆਰ ਹਾਂ ਤੇ ਜਿੱਥੇ ਵੀ ਆਖੇਗਾ ਅਸੀਂ ਉੱਥੇ ਆ ਕੇ ਉਹਨਾਂ ਨੂੰ ਮਿਲਣ ਵਾਸਤੇ ਤਿਆਰ ਹਾਂ। ਪਰ ਜਿਹੜੇ ਮਸੰਦ ਨੇ ਉਹ ਕਦੇ ਵੀ ਚਾਹੁੰਦੇ ਨਹੀਂ ਸੀ ਕਿ ਪੌਂਟਾ ਸਾਹਿਬ ਦੀ ਧਰਤੀ ਤੇ ਜਾ ਕੇ ਰਾਮ ਰਾਏ ਉਹਨਾਂ ਨੂੰ ਮਿਲੇ। ਫਿਰ ਅਖੀਰ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਰਾਮ ਰਾਏ ਮਿਲ ਸਕਦਾ ਹੈ, ਪਰ ਜਮਨਾ ਦੇ ਕਿਨਾਰੇ ਮਿਲ ਸਕਦਾ, ਉਹਨਾਂ ਦੇ ਸਥਾਨ ਦੇ ਉੱਤੇ ਜਾਂ ਦੇਹਰਾਦੂਨ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਹੀਂ ਆ ਸਕਦੇ। ਇਹ ਫੈਸਲਾ ਹੋਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਚਿੱਠੀ ਭੇਜ ਦਿੱਤੀ। ਹੁਣ ਤਿਆਰੀਆਂ ਕੀਤੀਆਂ ਗਈਆਂ ਸਾਰੀਆਂ। ਹੁਣ ਆਉਣਾ ਰਾਮ ਰਾਏ ਨੇ ਜਿਸ ਵੇਲੇ, ਤੇ ਰਾਮ ਰਾਏ ਹੈ ਨਾ ਜਿਹੜਾ, ਉਹ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਦੇਹਰਾਦੂਨ ਤੋਂ ਚੱਲਿਆ। ਇਧਰੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਸੁਨੇਹਾ ਆਇਆ, ਪਾਤਸ਼ਾਹ ਜੀ ਆਪਣੇ ਸੂਰਮਿਆਂ ਨੂੰ ਨਾਲ ਲੈ ਕੇ ਤੁਰਦੇ ਨੇ। ਇੱਕ ਬੰਨੇ ਰਾਮ ਰਾਏ ਖੜਾ ਜਮਨਾ ਦੇ ਤੇ ਦੂਜੇ ਬੰਨੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਖੜੇ ਨੇ। ਹੁਣ ਸੰਗਤ ਤੇ ਸੂਰਮੇ ਸਿੱਖ ਕਿਨਾਰੇ ਤੇ ਖੜੇ ਨੇ, ਪਾਤਸ਼ਾਹ ਜੀ ਬੇੜੀ ਦੇ ਵਿੱਚ ਬੈਠੇ ਇਕੱਲੇ, ਤੇ ਉਧਰੋਂ ਰਾਮ ਰਾਏ ਹੈ ਜਿਹੜਾ ਉਹ ਬੈਠਾ ਬੇੜੀ ਦੇ ਵਿੱਚ। ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਪੂਰਬ ਦੇ ਵੱਲ ਜਾ ਰਹੇ ਨੇ ਤੇ ਰਾਮ ਰਾਏ ਪੱਛਮ ਦੇ ਵੱਲ। ਇਦਾਂ ਬੇੜੀਆਂ ਦੇ ਵਿੱਚ ਬੈਠ ਕੇ ਜਦੋਂ ਲਾਗੇ ਬੇੜੀ ਆਈ ਨਾ, ਰਾਮ ਰਾਏ ਉੱਠ ਕੇ, ਵਡੇਰੀ ਉਮਰ ਸੀ, ਰਾਮ ਰਾਏ ਉੱਠ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬੇੜੀ ਦੇ ਵਿੱਚ ਬੈਠ ਗਿਆ। ਪਾਤਸ਼ਾਹ ਜੀ ਦੇ ਕੋਲ ਆ ਕੇ ਚਰਨਾਂ ਤੇ ਮੱਥਾ ਰੱਖ ਕੇ ਰਾਮ ਰਾਏ ਰੋਣ ਲੱਗ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਰੋਂਦੇ ਕਿਉਂ? ਤੁਸੀਂ ਤਾਂ ਸਾਡੀ ਵਡੇਰੀ ਉਮਰ ਦੇ ਹੋ ਸਾਡੇ ਨਾਲੋਂ, ਤੁਸੀਂ ਤਾਂ ਸੁਲਝੇ ਹੋਏ, ਤੁਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਤੁਸੀਂ ਸੱਤਵੇਂ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀ ਦੇ ਤੁਸੀਂ ਤਾਂ ਦਰਸ਼ਨ ਕੀਤੇ ਨੇ, ਤੁਹਾਡੇ ਤੇ ਤਾਂ ਬਖਸ਼ਿਸ਼ਾਂ ਬਹੁਤ ਨੇ। ਰਾਮ ਰਾਏ ਕਹਿਣ ਲੱਗਿਆ, ਸੱਚੇ ਪਾਤਸ਼ਾਹ ਮੈਂ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖਿਮਾ ਕਰ ਦਿੱਤੀ, ਨਿਹਾਲ ਕਰ ਦਿੱਤਾ ਰਾਮ ਰਾਏ ਨੂੰ। ਤੇ ਰਾਮ ਰਾਏ ਨੇ ਕੁਝ ਗੱਲਾਂ ਆਖੀਆਂ, ਸੱਚੇ ਪਾਤਸ਼ਾਹ ਹੁਣ ਉਮਰ ਬਹੁਤ ਹੋ ਗਈ ਹੈ, ਅੰਤਲਾ ਸਮਾਂ ਮੈਨੂੰ ਨੇੜੇ ਜਾਪਦਾ ਹੈ। ਸੱਚੇ ਪਾਤਸ਼ਾਹ ਮੈਂ ਰੁਖਸਤ ਹੋ ਜਾਣਾ ਦੁਨੀਆ ਦੇ ਵਿੱਚੋਂ, ਮੈਂ ਚਲੇ ਜਾਣਾ, ਮਹਾਰਾਜ ਕਿਰਪਾ ਕਰੋ, ਮੈਂ ਚਲੇ ਜਾਣਾ ਤੇ ਬਾਅਦ ਵਿੱਚ ਮਸੰਦਾਂ ਨੇ ਡੇਰੇ ਦੀ ਇਹ ਜਿਹੜੀ ਮਰਿਆਦਾ ਇਹਨਾਂ ਨੇ ਭੰਗ ਕਰ ਦੇਣੀ ਹੈ। ਪਾਤਸ਼ਾਹ ਇਹ ਤਾਂ ਮੇਥੋਂ ਡਰਦੀ ਕੋਈ ਨਹੀਂ। ਪਾਤਸ਼ਾਹ ਮੇਰੇ ਤੋਂ ਤਾਂ ਉੱਤੋਂ ਦੀ ਹੋ ਕੇ ਪਾਤਸ਼ਾਹ ਜੀ ਕਈ ਕੰਮ ਇਦਾਂ ਦੇ ਕਰ ਜਾਂਦੇ ਆ, ਮੈਂ ਨਾ ਚਾਹੁੰਦਾ ਹੋਇਆ ਵੀ ਸੱਚੇ ਪਾਤਸ਼ਾਹ ਜੀ ਕੁਝ ਨਹੀਂ ਕਹਿ ਸਕਦਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਜ਼ੋਰ ਫੜਿਆ ਹੋਇਆ, ਇਹ ਬਹੁਤੇ ਨੇ ਮਸੰਦ, ਪਾਤਸ਼ਾਹ ਮੇਰੀ ਨਹੀਂ ਮੰਨਦੇ, ਇਹ ਬੇਪਤੀ ਕਰਨਗੇ। ਦੂਸਰੀ ਗੱਲ ਚੇਤੇ ਰੱਖਿਓ, ਬਾਬਾ ਰਾਮ ਰਾਏ ਜੀ ਦੀ ਜਿਹੜੀ ਘਰ ਵਾਲੀ ਹੈ ਉਹਦਾ ਨਾਮ ਪੰਜਾਬ ਕੌਰ ਸੀ। ਸੱਚੇ ਪਾਤਸ਼ਾਹ ਉਹਨੂੰ ਕੱਢ ਦੇਣਗੇ ਇੱਥੋਂ, ਮਹਾਰਾਜ ਕਿਰਪਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰਾਮ ਰਾਏ ਤੂੰ ਚਿੰਤਾ ਨਾ ਕਰ। ਪਾਤਸ਼ਾਹ ਕਹਿੰਦੇ ਕੋਈ ਇਹਨਾਂ ਨੂੰ ਕੱਢ ਨਹੀਂ ਸਕਦਾ ਤੇ ਕੋਈ ਬੇਪਤੀ ਨਹੀਂ ਕਰ ਸਕਦਾ, ਡੇਰੇ ਦੀ ਮਰਯਾਦਾ ਐਦਾਂ ਹੀ ਰਹੇਗੀ, ਇਹ ਜ਼ਿੰਮੇਵਾਰੀ ਸਾਡੀ ਹੈ, ਤੂੰ ਨਿਹਾਲ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਾਮ ਰਾਏ ਨੂੰ ਨਿਹਾਲ ਕੀਤਾ ਬਚਨਾਂ ਦੇ ਰਾਹੀਂ, ਤੇ ਰਾਮ ਰਾਏ ਨੇ ਚਰਨਾਂ ਤੇ ਮੱਥਾ ਟੇਕ ਕੇ ਵਾਪਸ ਆਪਣੀ ਬੇੜੀ ਦੇ ਵਿੱਚ ਬੈਠਾ ਹੈ, ਹੁਣ ਵਾਪਸ ਜਾ ਰਿਹਾ। ਤੇ ਜਿਹੜੇ ਰਾਮ ਰਾਏ ਦੇ ਨਾਲ ਮਸੰਦ ਆਏ ਸੀ ਨਾ, ਉਹਨਾਂ ਨੇ ਚੰਗਾ ਨਹੀਂ ਸਮਝਿਆ। ਬਾਕੀ ਸਾਰੀ ਸੰਗਤ ਗੁਰੂ ਦੇ ਦੀਦਾਰ ਕਰ ਰਹੀ ਹੈ, ਮੱਥਾ ਟੇਕ ਰਹੇ ਨੇ, ਨਮਸਕਾਰ ਕਰ ਰਹੇ ਨੇ, ਹੱਥ ਜੋੜ ਰਹੇ ਨੇ, ਪਰ ਜਿਹੜੇ ਰਾਮ ਰਾਏ ਦੇ ਨਾਲ ਆਏ ਸੀ ਨਾ ਮਸੰਦ, ਉਹਨਾਂ ਨੇ ਕੰਡ ਕਰ ਲਈ ਗੁਰੂ ਦੇ ਵੱਲ। ਰਾਮ ਰਾਏ ਆਪਣੀਆਂ ਭੁੱਲਾਂ ਬਖਸ਼ਾ ਕੇ ਚਲਿਆ ਗਿਆ, ਉਹ ਨਿਹਾਲ ਹੋ ਗਿਆ, ਉਹਦੀ ਜ਼ਿੰਦਗੀ ਧੰਨਤਾ ਦੇ ਯੋਗ ਹੋ ਗਈ, ਉਹ ਸੱਚਖੰਡ ਦਾ ਵਾਸੀ ਹੋ ਗਿਆ। ਪਰ ਜਿਹੜੇ ਰਾਮ ਰਾਏ ਨਾਲ ਆਏ ਹੋਏ ਮਸੰਦ ਸੀ ਨਾ, ਸਾਧ ਸੰਗਤ ਜੀ, ਉਹ ਕਿਰਪਾ ਦੇ ਪਾਤਰ ਨਾ ਬਣ ਸਕੇ, ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦੇ ਬਿਨ ਭਾਗਾਂ ਸਤਸੰਗ ਨਾ ਲੱਭੈ, ਭਾਗਾਂ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ। ਸਾਧ ਸੰਗਤ ਜੀ, ਭਾਗ ਚੰਗੇ ਇਨਸਾਨ ਦੇ ਉਦੋਂ ਹੁੰਦੇ ਨੇ ਜਦੋਂ ਪਾਤਰ ਬਣ ਜਾਂਦਾ ਇਨਸਾਨ। ਪਾਤਰ ਬਣਨ ਵਾਸਤੇ ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਮੁਸ਼ੱਕਤਾਂ ਘੱਲਣੀਆਂ ਪੈਂਦੀਆਂ ਨੇ। ਵਿਦਿਆਰਥੀ ਹੈ ਕੋਈ, ਸਾਧ ਸੰਗਤ ਜੀ, ਪੜ੍ਹਾਈ ਕੋਈ ਇਦਾਂ ਤੁਰੀ ਫਿਰੀ ਨਹੀਂ ਹੁੰਦੀ, ਉਹ ਪਾਤਰ ਬਣਨਾ ਪੈਂਦਾ ਵਿਦਿਆਰਥੀ ਨੂੰ। ਦੋ ਤਰ੍ਹਾਂ ਦੇ ਵਿਦਿਆਰਥੀ ਹੁੰਦੇ ਨੇ, ਇੱਕ ਉਹ ਹੁੰਦੇ ਨੇ ਜਿਹੜੇ ਪਹਿਲੇ ਨੰਬਰ ਤੇ ਆਉਂਦੇ ਨੇ, ਇੱਕ ਉਹ ਹੁੰਦੇ ਨੇ ਜਿਹੜੇ ਦੂਜੇ ਨੰਬਰ ਤੇ ਆਉਂਦੇ ਨੇ, ਤੇ ਵਿੱਚ ਉਹ ਵੀ ਬੈਠੇ ਹੁੰਦੇ ਨੇ ਕਿਹੜੇ ਜਿਹੜੇ ਫੇਲ ਹੋ ਜਾਂਦੇ ਨੇ, ਉਹ ਵੀ ਵਿੱਚ ਹੀ ਬੈਠੇ ਹੁੰਦੇ ਨੇ। ਤੇ ਸਾਧ ਸੰਗਤ ਜੀ, ਟੀਚਰ ਨੂੰ ਸਾਰਾ ਪਤਾ ਹੁੰਦਾ। ਕਈ ਵਿਦਿਆਰਥੀ ਐਸੇ ਹੁੰਦੇ ਨੇ ਛੋਟੇ ਛੋਟੇ, ਜਦੋਂ ਪਹਿਲੀ ਦੂਜੀ ਤੀਜੀ ਦੇ ਬੱਚੇ ਹੁੰਦੇ ਨੇ, ਟੀਚਰ ਦੇ ਲਾਗੇ ਜਾ ਕੇ ਉਹ ਕੰਮ ਕਰਨਗੇ, ਦਿਖਾਉਣਗੇ, ਲਿਖਣਗੇ, ਜਿੱਦਾਂ ਦੀ ਰਾਈਟਿੰਗ ਹੈ ਲਿਖ ਕੇ ਦਿਖਾਉਣਗੇ। ਪਰ ਇੱਕ ਵਿੱਚ ਉਹ ਵੀ ਬੈਠੇ ਹੁੰਦੇ ਨੇ ਜਿਹੜੇ ਪਿੱਛੇ ਜੇ ਬੈਠੇ ਨਾ ਘੂਗੀਆਂ ਗਿਟਾਰਾਂ ਵਾਹ ਰਹੇ ਹੁੰਦੇ ਨੇ ਕਾਪੀ ਦੇ ਉੱਤੇ। ਪਤਾ ਟੀਚਰ ਨੂੰ ਹੁੰਦਾ ਕਿ ਘੂਗੀਆਂ ਗਿਟਾਰਾਂ ਵਾਹ ਰਿਹਾ, ਉਹ ਕਹਿੰਦੇ ਕੋਈ ਗੱਲ ਨਹੀਂ ਤੂੰ ਕਰ। ਇਹ ਪੇਪਰਾਂ ਦੇ ਵਿੱਚ ਐਗਜ਼ਾਮ ਦੇ ਵਿੱਚ ਇਹ ਘੁੱਗੀਆਂ ਗਟਾਰਾਂ ਨਹੀਂ ਆਉਣੀਆਂ, ਤੈਨੂੰ ਕੰਮ ਕਰਨਾ ਪੈਣਾ। ਉੱਤਰ ਪ੍ਰਸ਼ਨ ਜਿਹੜੇ ਆਉਣਗੇ ਨਾ, ਉਹਨਾਂ ਦੇ ਉੱਤਰ ਦੇਣੇ ਪੈਣੇ ਆ ਜੇ ਤੂੰ ਪਾਸ ਹੋਣਾ। ਤੇ ਸਾਧ ਸੰਗਤ ਜੀ, ਜਿਹੜੇ ਪਾਸ ਹੁੰਦੇ ਨਾ, ਉਹ ਉਹ ਪਾਤਰ ਬਣ ਜਾਂਦੇ ਨੇ, ਉਹ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ। ਐਦਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦੋ ਤਰ੍ਹਾਂ ਦੇ ਇੱਥੇ ਸਾਧ ਸੰਗਤ ਜੀ ਗੁਰੂ ਦੇ ਦਰ ਤੇ ਦੋ ਤਰ੍ਹਾਂ ਦੇ ਬੰਦੇ ਆਉਂਦੇ ਨੇ। ਇੱਕ ਉਹ ਨੇ ਜਿਹੜੇ ਪਹਿਲੇ ਦਿਨ ਆ ਕੇ ਪਾਤਰ ਬਣ ਜਾਂਦੇ ਆ, ਆਪਣੀ ਝੋਲੀਆਂ ਭਰ ਕੇ ਲੈ ਜਾਂਦੇ ਨੇ। ਇੱਕ ਉਹ ਨੇ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਸੇਵਾ ਵੀ ਕਰਦੇ ਨੇ ਪਰ ਪਾਤਰ ਨਹੀਂ ਬਣ ਸਕਦੇ, ਖਾਲੀ ਦੇ ਖਾਲੀ ਰਹਿ ਜਾਂਦੇ ਨੇ। ਐਦਾਂ ਹੀ ਇਹ ਮਸੰਦ ਨੇ, ਬਾਬਾ ਰਾਮ ਰਾਏ ਸਾਰਾ ਕੁਝ ਲੈ ਗਿਆ ਪਰ ਜਿਹੜੇ ਮਸੰਦ ਨੇ ਉਹ ਪਾਤਰ ਨਾ ਬਣ ਸਕੇ। ਸੋ ਆਓ ਸਾਧ ਸੰਗਤ ਜੀ, ਕਿਤੇ ਆਪਾਂ ਵੀ ਇਦਾਂ ਹੀ ਨਾ ਰਹਿ ਜਾਈਏ, ਕਿਤੇ ਖਾਲੀ ਝੋਲੀ ਰਹਿ ਜਾਵੇ, ਪਾਤਰ ਨਾ ਬਣ ਸਕੀਏ, ਪਾਤਰ ਬਣੀਏ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਅਪਣਾਈਏ। ਆਓ ਜੋ ਲੜੀਵਾਰ ਇਤਿਹਾਸ ਆਪਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਸੋ ਪ੍ਰਾਰੰਭ ਕੀਤਾ, ਹੌਲੀ ਹੌਲੀ ਆਪਾਂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਤੇ ਪਾਉਂਟਾ ਸਾਹਿਬ ਦਾ ਇਤਿਹਾਸ ਹੈ ਜੋ ਆਪਾਂ ਸਰਵਣ ਕਰ ਰਹੇ ਹਾਂ ਜੀ। ਅੱਗੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਕਵੀ ਸਹਿਬਾਨ ਨੇ, ਇਹਨਾਂ ਦੇ ਬਾਬਤ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਰਹਿਮਤ ਕਰਨ, ਸਿਧਾਂਤ ਸੰਗਤਾਂ ਦੇ ਹਿਰਦਿਆਂ ਤੇ ਵਸਾਉਣ, ਇੰਨੀਆਂ ਬੇਨਤੀਆਂ ਪ੍ਰਵਾਨ। ਸਾਰੀ ਸੰਗਤ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।